ਮੇਰੀ ਇਸ ਗੱਲ ਦਾ ਜਵਾਬ ਦਵੇ ਵੀ ਸਭ ਤੋਂ ਵੱਡੀ ਦਲਦਲ ਕਿਹੜੀ? ਸਭ ਤੋਂ ਵੱਡੀ ਦਲਦਲ ਕਿਹੜੀ? ਜਿਹੜੀ ਰੱਬ ਤੋਂ ਦੂਰ ਲੈ ਜੇ, ਅਸੂਲਾਂ ਤੋਂ ਦੂਰ ਲੈ ਜੇ, ਸਿਸਟਮ ਤੋਂ ਦੂਰ ਲੈ ਜੇ। ਇੱਕ ਉੱਠਿਆ, ਉਹਨੇ ਜਵਾਬ ਦਿੱਤਾ, ਤਸੱਲੀ ਨਾ ਹੋਈ। ਦੂਜਾ ਉੱਠਿਆ, ਚੌਥਾ, ਦਸਵਾਂ, ਵੀਹਵਾਂ। ਰਾਜਾ ਭੋਜ ਕਹਿੰਦਾ ਵੀ ਮੇਰੀ ਤਸੱਲੀ ਨਹੀਂ ਹੋਈ। ਉਹ ਚੌਦਾਂ ਸੌ ਵਿਦਵਾਨ ਵਿੱਚ ਇੱਕ ਮੁੱਖ ਮੁਖੀ ਹੁੰਦਾ ਸੀ, ਪ੍ਰੋਹਤ, ਉਹਨੂੰ ਪ੍ਰੋਹਤ ਕਹਿੰਦੇ। ਉਹਨੂੰ ਉਠਾਇਆ ਵੀ ਤੂੰ ਤੂੰ ਜਵਾਬ ਦੇ, ਸਭ ਤੋਂ ਵੱਡੀ ਦਲਦਲ ਕਿਹੜੀ ਜਿਹੜੀ ਸਿਸਟਮ ਤੋਂ ਦੂਰ ਲੈ ਜਾਂਦੀ, ਰੱਬ ਤੋਂ ਦੂਰ, ਗੁਰੂ ਤੋਂ ਦੂਰ, ਪਰਮੇਸ਼ਰ ਤੋਂ ਦੂਰ। ਉਹਨੇ ਵੀ ਜਵਾਬ ਦਿੱਤਾ ਪਰ ਤਸੱਲੀ ਨਹੀਂ ਹੋਈ। ਰਾਜਾ ਭੋਜ ਕਹਿੰਦਾ ਚੌਦਾਂ ਸੌ ਵਿਦਵਾਨ ਬੈਠਾ, ਉਹ ਕਿਸੇ ਕੋਲ ਜਵਾਬ ਨਹੀਂ ਕਿ ਸਭ ਤੋਂ ਵੱਡੀ ਦਲਦਲ ਕਿਹੜੀ ਹੈ ਧਰਤੀ ਤੇ। ਤੇ ਜਿਹੜਾ ਮੁਖੀ ਵਿਦਵਾਨ ਸੀ ਨਾ, ਰਾਜਾ ਭੋਜ ਨੇ ਉਹਨੂੰ ਆਖਿਆ ਵੀ ਸੱਤ ਦਿਨਾਂ 'ਚ ਮੈਨੂੰ ਜਵਾਬ ਚਾਹੀਦਾ ਤੇਰੇ ਕੋਲੋਂ, ਜੇ ਨਹੀਂ ਦਿੱਤਾ ਗਿਆ ਤੇ ਤੈਨੂੰ ਮਰਵਾ ਦਿੱਤਾ ਜਾਏ। ਸੱਤਾਂ ਦਿਨਾਂ ਵਿੱਚ ਮੈਨੂੰ ਜਵਾਬ ਚਾਹੀਦਾ। ਸਭ ਤੋਂ ਵੱਡੀ ਦਲਦਲ ਕਿਹੜੀ ਜਿਹੜੀ ਸਿਸਟਮ ਤੋਂ, ਮਰਿਆਦਾ ਤੋਂ ਦੂਰ ਲੈ। ਇੱਕ ਦਿਨ ਬੀਤਿਆ, ਦੋ, ਤਿੰਨ, ਚਾਰ, ਪੰਜ, ਛੇ ਦਿਨ ਬੀਤ ਗਏ, ਉਹਨੂੰ ਜਵਾਬ ਨਾ ਲੱਭਾ। ਸੱਤਵੇਂ ਦਿਨ ਜੰਗਲਾਂ ਚਲਾ ਗਿਆ ਉਹ ਪ੍ਰੋਹਤ ਵਿਦਵਾਨ। ਹੁਣ ਜੰਗਲ 'ਚ ਜਾ ਕੇ ਨਾ ਇਕਾਂਤ ਬਹਿ ਗਿਆ, ਚਿਹਰਾ ਲੱਥਾ ਪਿਆ, ਅੱਜ ਜਵਾਬ ਨਾ ਮਿਲਿਆ, ਕੱਲ ਮੈਨੂੰ ਰਾਜੇ ਨੇ ਮਰਵਾ ਦੇਣਾ। ਇੱਕ ਭੇਡਾਂ ਚਰਾਉਣ ਵਾਲਾ ਆਜੜੀ ਉਹ ਲੰਘਦਾ ਪਿਆ, ਉਹਨੇ ਵੇਖਿਆ ਜੋਗੀਆ ਕੱਪੜੇ ਪਾਏ ਆ, ਵੀ ਵਿਦਵਾਨਾਂ ਵਾਲਾ ਲਿਬਾਸ ਹੈ, ਤੇ ਸਤਿਕਾਰ ਕੀਤਾ। ਤੇ ਨਾਲ ਉਹ ਆਜੜੀ ਨੇ ਪੁੱਛਿਆ, ਕਹਿੰਦੇ ਚਿਹਰਾ ਬੜਾ ਉਦਾਸ ਹੈ ਤੇਰਾ, ਚਿਹਰਾ ਬੜਾ ਮੁਰਝਾਇਆ ਹੈ, ਉਦਾਸ ਹੈ, ਬੜਾ ਅਪਸੈਟ ਹੈ, ਲੱਗਦਾ ਵਿਦਵਾਨ ਹੈ। ਕਹਿੰਦਾ ਮੈਂ ਰਾਜਾ ਭੋਜ ਦਾ ਮੁੱਖ ਵਿਦਵਾਨ ਆ, ਤੇ ਉਹਨੇ ਮੈਨੂੰ ਸਵਾਲ ਕੀਤਾ ਸਭ ਤੋਂ ਵੱਡੀ ਦਲਦਲ ਕਿਹੜੀ, ਤੇ ਸੱਤ ਦਿਨ ਦਾ ਸਮਾਂ ਦਿੱਤਾ, ਅੱਜ ਸੱਤਵਾਂ ਦਿਨ ਹੈ, ਮੈਨੂੰ ਜਵਾਬ ਨਹੀਂ ਲੱਭ ਰਿਹਾ।
ਮੈਂ ਤਾਂ ਉਦਾਸ। ਉਹ ਅੱਗੋਂ ਆਜੜੀ ਕੀ ਕਹਿੰਦਾ, ਚਾਲੀ ਕੁ ਸਾਲ ਦੀ ਉਮਰ ਦਾ ਆਜੜੀ ਕਹਿੰਦਾ, ਵਿਦਵਾਨ ਜੀ, ਵੇਖਣ ਨੂੰ ਮੈਂ ਆਜੜੀ ਹਾਂ, ਮੈਂ ਵਿਆਹ ਨਹੀਂ ਕਰਾਇਆ, ਮੈਨੂੰ ਸ਼ੌਂਕ ਹੈ ਬੰਦਗੀ ਦਾ, ਭਗਤੀ ਦਾ। ਛੱਡੋ ਰਾਜੇ ਨੂੰ। ਇੰਜ ਜੇਬ ਚੋਂ ਪਾਰਸ ਕੱਢਿਆ ਤੇ ਉਹ ਆਜੜੀ ਕਹਿੰਦਾ, ਆ ਮੇਰੇ ਕੋਲ ਪਾਰਸ ਦਾ ਟੁਕੜਾ, ਜੇ ਤੂੰ ਮੇਰੀ ਇੱਕ ਸ਼ਰਤ ਮੰਨੇ, ਤੇਰੀਆਂ ਵੀਹ ਪੀੜ੍ਹੀਆਂ ਵਿਹਲੇ ਬਹਿ ਕੇ ਖਾ ਸਕਦੀਆਂ। ਛੱਡ ਰਾਜੇ। ਉਹ ਕਹਿੰਦਾ ਸ਼ਰਤ ਕੀ ਹੈ? ਕਹਿੰਦਾ ਮੇਰੀ ਇਹ ਸ਼ਰਤ ਹੈ ਵੀ ਮੈਂ ਬੱਕਰੀ ਦਾ ਦੁੱਧ ਚੋਵਾਂਗਾ, ਪਹਿਲੇ ਮੈਂ ਪੀਵਾਂਗਾ, ਫਿਰ ਤੈਨੂੰ ਜੂਠਾ ਦੁੱਧ ਦਿਆਂਗਾ। ਜੇ ਤੂੰ ਮੇਰਾ ਜੂਠਾ ਦੁੱਧ ਪੀਣ ਨੂੰ ਤਿਆਰ ਹੈ ਤੇ ਇਹ ਪਾਰਸ ਤੈਨੂੰ ਦਿੱਤਾ। ਕਹਿੰਦਾ ਨਹੀਂ, ਤੂੰ ਹੋਰ ਧਰਮ ਦਾ, ਮੈਂ ਹੋਰ ਧਰਮ ਦਾ। ਮੈਂ ਨਾਂ ਨਹੀਂ ਲੈਣਾ ਕਿਹੜੇ ਧਰਮ ਦੇ ਸੀ। ਭਾਈ ਮਨੀ ਸਿੰਘ ਟਕਸਾਲ ਨੇ ਉਹ ਵੀ ਲਿਖੇ ਹੋਏ ਆ, ਸਿਰਫ ਗੱਲ ਪਹੁੰਚਾਉਣੀ ਤੁਹਾਡੇ ਤੱਕ। ਉਹ ਕਹਿੰਦਾ ਮੇਰਾ ਧਰਮ ਭ੍ਰਿਸ਼ਟ ਹੋ ਜਾਏਗਾ ਜੇ ਮੈਂ ਤੇਰਾ ਜੂਠਾ ਦੁੱਧ ਪੀ ਲਿਆ, ਮੈਂ ਨਹੀਂ ਪੀਣਾ। ਆ ਜਿਹੜੀ ਕਹਿੰਦਾ ਤੇਰੀ ਮਰਜ਼ੀ, ਪਾਰਸ ਜੇਬ 'ਚ ਪਾਇਆ, ਚੱਲ ਪਿਆ। ਉਹ ਵਿਦਵਾਨ ਕਹਿੰਦਾ ਚੱਲ ਦੁੱਧ ਪੀ ਲੈਂਦੇ ਆ ਜੂਠਾ, ਪ੍ਰਾਸ਼ਚਿਤ ਕਰਨਾ ਪ੍ਰਾਸ਼ਚਿਤ ਕਰ ਲਾਂਗੇ। ਆਵਾਜ਼ ਮਾਰੀ, ਮੈਨੂੰ ਸ਼ਰਤ ਮਨਜ਼ੂਰ ਹੈ, ਮੈਂ ਜੂਠਾ ਦੁੱਧ ਪੀਣ ਨੂੰ ਤਿਆਰ ਹਾਂ, ਮੈਨੂੰ ਪਾਰਸ ਦੇ ਦੇ। ਰਾਜੇ ਦਾ ਖਹਿੜਾ ਛੱਡਿਆ, ਮੈਂ ਆਪਣਾ ਸੁੱਖ ਭੋਗਾਂ। ਅੱਗੋਂ ਆਜੜੀ ਕਹਿੰਦਾ ਹੁਣ ਟਾਈਮ ਲੰਘ ਗਿਆ, ਆਖੋ ਸਾਹਿਬ ਹੁਣ ਸ਼ਰਤ ਚੇਂਜ ਹੋ ਗਈ। ਕਹਿੰਦਾ ਹੁਣ ਟਾਈਮ ਲੰਘ ਗਿਆ, ਹੁਣ ਸ਼ਰਤ ਚੇਂਜ ਹੋ ਗਈ। ਉਹ ਕਹਿੰਦਾ ਉਹ ਕੀ? ਕਹਿੰਦਾ ਮੈਂ ਭੇਡ ਦਾ ਦੁੱਧ ਚੋਵਾਂਗਾ, ਪਹਿਲੇ ਆਪ ਪੀਵਾਂਗਾ, ਫਿਰ ਮੇਰਾ ਕੁੱਤਾ ਪੀਏਗਾ, ਫਿਰ ਤੂੰ ਪੀਏਗਾ, ਤਾਂ ਪਾਰਸ ਮਿਲੇਗਾ। ਕਹਿੰਦਾ ਕੁੱਤੇ ਦਾ ਦੁੱਧ ਪੀਆਂ, ਮੇਰਾ ਤੇ ਸਾਰਾ ਧਰਮ ਭ੍ਰਿਸ਼ਟ ਹੋ ਜਾਏਗਾ, ਮੇਰਾ ਤੇ ਸਭ ਕੁਝ ਭ੍ਰਿਸ਼ਟ ਹੋ ਜਾਏਗਾ। ਕਹਿੰਦਾ ਤੇਰੀ ਮਰਜ਼ੀ, ਤਾਂ ਪਾਰਸ ਮਿਲੇ। ਉਹ ਟਾਈਮ ਲੰਘ ਗਿਆ ਉਹ ਸ਼ਰਤ ਦਾ। ਕਹਿੰਦਾ ਮੈਂ ਹੁਣ ਕੁੱਤੇ ਦਾ ਦੁੱਧ ਪੀਆਂ।
ਨਹੀਂ, ਇਹ ਬੜਾ ਔਖਾ ਹੈ, ਇਹ ਔਖਾ। ਕਹਿੰਦਾ ਤੇਰੀ ਮਰਜ਼ੀ, ਆ ਜਿਹੜੀ ਚੱਲ ਪਿਆ। ਉਹ ਸੋਚਦਾ ਸੱਜਣ, ਕਹਿੰਦਾ ਘਰ 'ਚ ਵੀ ਕਈ ਵਾਰੀ ਕੁੱਤਾ ਬਿੱਲੀ ਦੁੱਧ ਜੂਠਾ ਕਰ ਹੀ ਜਾਂਦਾ, ਨਹੀਂ ਪਤਾ ਲੱਗਦਾ, ਪ੍ਰਾਸ਼ਚਿਤ ਹੀ ਕਰਨਾ ਨਾ, ਇਹਦਾ ਜੂਠਾ ਪੀ ਕੇ ਵੀ ਕਰਨਾ ਤੇ ਉਹਦਾ ਵੀ। ਆਵਾਜ਼ ਮਾਰੀ, ਮੈਨੂੰ ਮਨਜ਼ੂਰ ਹੈ। ਕਹਿੰਦਾ ਕੀ ਮਨਜ਼ੂਰ? ਕਹਿੰਦਾ ਤੂੰ ਦੁੱਧ ਚੋ, ਪਹਿਲੇ ਆਪ ਪੀ, ਫਿਰ ਕੁੱਤਾ ਪੀਵੇ, ਫਿਰ ਮੈਂ ਪੀ ਲਾਂਗਾ, ਮੈਨੂੰ ਪਾਰਸ ਦੇ ਦੇ, ਵੀਹ ਪੀੜ੍ਹੀਆਂ ਮੈਂ ਆਰਾਮ ਨਾਲ। ਕਹਿੰਦਾ ਹੁਣ ਟਾਈਮ ਲੰਘ ਗਿਆ, ਸ਼ਰਤ ਬਦਲ ਗਈ। ਆਖੋ ਸੱਤ। ਉਹ ਕਹਿੰਦਾ ਹੁਣ ਟਾਈਮ ਲੰਘ ਗਿਆ, ਹੁਣ ਸ਼ਰਤ ਬਦਲ ਗਈ। ਕਹਿੰਦਾ ਹੁਣ ਕੀ ਸ਼ਰਤ ਹੈ? ਕਹਿੰਦੇ ਮੈਂ ਦੁੱਧ ਚੋਵਾਂਗਾ ਭੇਡ ਦਾ, ਪਹਿਲੇ ਆਪ ਪੀਵਾਂਗਾ, ਫਿਰ ਮੇਰਾ ਕੁੱਤਾ ਪੀਏਗਾ, ਫਿਰ ਦੁੱਧ ਵਿੱਚ ਮੇਂਗਣਾ ਪਾਵਾਂਗਾ ਬੱਕਰੀ ਦੀਆਂ, ਫੇਰ ਦਿਆਂਗਾ। ਕਹਿੰਦਾ ਇਹ ਤੇ ਬਿਲਕੁਲ ਨਹੀਂ ਹੋ ਸਕਦਾ। ਆਖੋ ਸਤਨਾਮ, ਮੈਂ ਮੇਂਗਣਾ ਵਾਲਾ ਦੁੱਧ ਪੀਆਂ, ਉਹ ਵਾਲਾ ਪੀਆਂ। ਕਹਿੰਦਾ ਤੇਰੀ ਮਰਜ਼ੀ। ਆ ਜਿਹੜੀ ਚੱਲ ਪਿਆ। ਕਹਿੰਦਾ ਫਿਰ ਸੋਚੀ ਪੈ ਗਿਆ। ਕਹਿੰਦਾ ਹੁਣ ਇਹਦਾ ਪੀਣ ਨੂੰ ਵੀ ਤੇ ਤਿਆਰ ਹਾਂ, ਕੁੱਤੇ ਦਾ ਵੀ ਪੀਣ ਨੂੰ ਤਿਆਰ ਹਾਂ, ਮੇਂਗਣਾ ਹੀ ਹੈ ਨਾ, ਮਾੜਾ ਜਿਹਾ ਨੱਕ ਚੜਾ ਕੇ ਪੀ ਲਾਂਗਾ, ਪ੍ਰਾਸ਼ਚਿਤ ਹੀ ਕਰਨਾ, ਇਕੱਠਾ ਹੀ ਕਰ ਲਾਂਗਾ ਸਾਰਾ, ਵੀਹ ਪੀੜ੍ਹੀਆਂ ਤੱਕ ਕੰਮ ਮੁੱਕੇਗਾ। ਆਵਾਜ਼ ਮਾਰੀ, ਸੁਣ, ਮੈਨੂੰ ਮਨਜ਼ੂਰ ਹੈ। ਮਨਜ਼ੂਰ ਹੈ। ਉਹਨੇ ਦੁੱਧ ਚੋਇਆ, ਆਪ ਪੀਤਾ, ਫਿਰ ਕੁੱਤੇ ਨੇ ਪੀਤਾ, ਫਿਰ ਮੇਂਗਣਾ ਪਾਈ, ਇੰਜ ਕਟੋਰੇ 'ਚ ਪਾ ਕੇ ਦਿੱਤਾ। ਕਹਿੰਦੇ ਲੈ ਹੁਣ ਪੀ, ਫਿਰ ਮੈਂ ਪਾਰਸ ਤੈਨੂੰ ਦੇ ਦੇ। ਉਹ ਵਿਦਵਾਨ ਸੱਜਣ ਅਜੇ ਪੀਣ ਹੀ ਲੱਗਾ, ਪੀਤਾ ਨਹੀਂ, ਅਜੇ ਕਟੋਰਾ ਮੁਖ ਨੂੰ ਖੜਨ ਹੀ ਲੱਗਾ ਤੇ ਉਹ ਆਜੜੀ ਨੇ ਬਾਂਹ ਫੜ ਲਈ। ਉਹ ਆਜੜੀ ਨੇ ਬਾਂਹ ਫੜ ਲਈ। ਕਹਿਣ ਲੱਗਾ ਪੀਣ ਦੀ ਲੋੜ ਨਹੀਂ, ਪੀਣ ਦੀ ਲੋੜ ਨਹੀਂ, ਜਾ ਕੱਲ ਰਾਜੇ ਨੂੰ ਜਵਾਬ ਦੇਣਾ ਸੀ, ਤੇਰੇ ਨਾਲ ਲੀਲਾ ਰਚੀ। ਆਖੋ ਸਤਨਾਮ। ਕਹਿੰਦਾ ਉਹ ਕੀ? ਕਹਿੰਦੇ ਤੈਨੂੰ ਰਾਜੇ ਨੇ ਪੁੱਛਿਆ ਨਾ, ਰਾਜਾ ਭੋਜ ਨੇ, ਸਭ ਤੋਂ ਵੱਡੀ ਦਲਦਲ ਕਿਹੜੀ ਹੈ ਜਿਹੜੀ ਸਿਸਟਮ ਤੋਂ ਦੂਰ ਲੈ ਜੇ, ਮਰਿਆਦਾ ਤੋਂ ਦੂਰ ਲੈ ਜੇ, ਰੱਬ ਤੋਂ ਦੂਰ ਲੈ ਜੇ, ਗੁਰੂ ਤੋਂ ਦੂਰ ਲੈ ਜੇ, ਅਸੂਲਾਂ ਤੋਂ ਦੂਰ ਲੈ ਜੇ? ਕਹਿੰਦੇ ਸਭ ਤੋਂ ਵੱਡੀ ਦਲਦਲ ਹੀ ਲੋਭ। ਇੱਕ ਜੈਕਾਰਾ ਦਿਓ ਪਿਆਰ। ਆ ਲੋਭ ਸਭ ਤੋਂ ਵੱਡੀ। ਵੇਖ ਲੈ ਤੂੰ, ਇੱਕ ਲੋਭ ਪਿੱਛੇ ਮੇਰਾ ਜੂਠਾ ਪੀਣ ਨੂੰ, ਲੋਭ ਪਿੱਛੇ ਕੁੱਤੇ ਦਾ ਵੀ, ਲੋਭ ਪਿੱਛੇ ਮੇਂਗਣਾ ਵਾਲਾ ਵੀ। ਤੈਨੂੰ ਜਵਾਬ ਦਿੱਤਾ ਕੱਲ ਵਾਸਤੇ, ਜਵਾਬ ਸਿਰਫ ਇਸ਼ਾਰਾ ਲਿਓ।
ਇਹ ਇੱਕ ਭਾਈ ਮਨੀ ਸਿੰਘ ਟਕਸਾਲ ਨੇ ਕਿਤਾਬਾਂ 'ਚ ਕਥਾ ਲਿਖੀ ਜਿਹੜੀ ਮੈਂ ਬੋਲੀ। ਇਹ ਹੋਵੇ ਨਾ ਹੋਵੇ, ਇਹ ਦ੍ਰਿਸ਼ਟਾਂਤ ਹੋਵੇ ਸਮਝਾਉਣ ਲਈ। ਤੁਹਾਡੇ ਲਈ ਸਭ ਤੋਂ ਵੱਡਾ ਕੌਣ ਹੈ? ਸੀਸ ਝੁਕਾਓ, ਧੰਨ ਧੰਨ ਸ੍ਰੀ ਗੁਰੂ ਬਾਬਾ ਜੀ ਨੂੰ ਪੁੱਛੋ ਲੋਭ ਬਾਰੇ ਕਿ ਸਭ ਤੋਂ ਵੱਡੀ ਰਾਜਾ ਭੋਜ ਨੂੰ ਜਵਾਬ ਮਿਲਿਆ, ਫਿਰ ਦਲ ਦਲ ਲੋਭ, ਉਹਨੇ ਵਿਦਵਾਨ ਨੇ ਫਿਰ ਜਵਾਬ ਹੀ ਪੂਰੀ will power ਨਾਲ ਦਿੱਤਾ। ਕਿਉਂ? ਇੱਕ ਆਜੜੀ ਨੇ ਗਿਆਨ ਭਰਤਾ ਸੀ, ਵੇਖ ਲੈ ਤੇਰੇ ਸਾਹਮਣੇ, ਤੈਨੂੰ ਧਰਮ ਤੋਂ ਪਿੱਛੇ ਲੈ ਗਈ ਲੋਭ, ਅਸੂਲਾਂ ਤੋਂ ਪਿੱਛੇ, ਪਰਮੇਸ਼ਰ ਤੋਂ ਪਿੱਛੇ, ਸਿਸਟਮ ਤੋਂ ਪਿੱਛੇ, ਲੋਭ ਏਡਾ ਪਿਆ। ਸਾਡੇ ਸਭ ਤੋਂ ਵੱਡੇ ਗੁਰੂ ਗ੍ਰੰਥ ਸਾਹਿਬ ਜੀ। ਮੈਂ ਮੋਬਾਈਲ ਤੇ ਪੰਕਤੀ ਲੱਭੀ ਤੇ ਲੱਭ ਪਈ ਕੁਦਰਤੀ, ਕਈ ਵਾਰੀ ਨਹੀਂ ਲੱਭਦੀ। ਜਿਹੜਾ ਆਪਾਂ ਕਈ ਵਾਰੀ ਕਹਿੰਦੇ ਨਾ ਸਾਡਾ ਮਨ ਨਹੀਂ ਟਿਕਦਾ, ਉਹਦਾ ਕਾਰਨ ਵੀ ਵੱਡਾ ਗੁਰੂ ਗ੍ਰੰਥ ਸਾਹਿਬ ਕਹਿੰਦੇ ਹੋਈ ਨਾ ਹੋਵੇ। ਸੁਣਿਓ, ਕੋਈ ਪੰਜ ਦਸ ਮਿੰਟ ਉੱਠੇ ਨਾ ਜੀ, ਐ ਟਿਕਾਓ ਬਣਾਈ ਰੱਖਿਓ, ਇਹ ਬੜਾ ਜ਼ਰੂਰੀ ਹੈ। ਕਿਰਤ ਵਿੱਚ ਲੋਭ ਨਾ ਹੋਵੇ। ਮੈਂ ਕਹਿੰਦਾ ਇੱਕ ਇੱਕ ਡਾਕਟਰ ਦੇ ਚਰਨਾਂ ਨੂੰ ਨਮਸਕਾਰ ਹੈ, ਪਰ ਕੋਈ ਡਾਕਟਰ ਦੇ ਅੰਦਰੋਂ ਜੇ ਆ ਕਮੀ ਹੋਵੇ ਅੱਜ ਕੱਢ ਦੇਣਾ, ਕੱਢ ਦੇਣਾ ਹੈ। ਸਾਰੇ ਤੇ ਨਹੀਂ, ਪਰ ਜਿੱਥੇ ਆ ਚੀਜ਼ ਆ ਜੇ, ਇਹ ਟੈਸਟ ਲੋੜ ਨਹੀਂ ਹੈ, ਪਰ ਤਾਂ ਲਿਖ ਦਿੱਤਾ ਵੀ ਇੰਨੀ ਕਮਿਸ਼ਨ ਹੈ। ਮੈਂ ਕਹਿੰਦਾ ਇਹ ਲੋਭ ਹੈ। ਆਖੋ ਸਾਹਿਬ ਲੋਭ ਹੈ, ਉਹ ਅਪਸੈਟ ਕਰ ਲੈ। ਡਾਕਟਰਾਂ ਦਾ ਬਾਬਾ ਨੰਦ ਸਿੰਘ ਜੀ ਇੰਨਾ ਸਤਿਕਾਰ ਕਰਦੇ ਸੀ, ਛੋਟਾ ਰੱਬ ਕਹਿੰਦੇ ਸੀ, ਛੋਟਾ ਰੱਬ। ਕਹਿੰਦੇ ਟ੍ਰੇਨ ਵਿੱਚ ਕਿਸੇ ਨੂੰ ਤਕਲੀਫ ਹੋ ਜੇ ਤੇ ਆਵਾਜ਼ ਦਿੰਦੇ ਕੋਈ ਡਾਕਟਰ ਹੈਗਾ ਆਵੇ ਵੀ ਸੰਭਾਲੋ। ਉਹ ਛੋਟਾ ਰੱਬ ਬੌੜ ਕੇ ਪਹੁੰਚਦਾ ਉਸ ਵੇਲੇ, ਇੰਨਾ ਸਤਿਕਾਰ। ਪਰ ਆਹ ਚੀਜ਼ਾਂ ਕਿਤੇ ਉਹ ਉਹ ਨਾ ਆ ਜਾਣ, ਉਹਨਾਂ ਤੋਂ ਵਾਹਿਗੁਰੂ ਬਚਾ ਕੇ ਰੱਖੇ। ਉਹ ਕੁਝ ਗੱਲਾਂ ਮੈਂ ਖੁੱਲ੍ਹ ਕੇ ਕਹਿ ਨਹੀਂ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਸੁਣਿਓ ਪਿਆਰ ਨਾਲ।
ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਲੋਭੀ
ਜੀਅੜਾ ਥਿਰ ਨਾ ਰਹਿਤ ਹੈ।
ਬੋਲੋ ਲੋਭੀ, ਜਿਹੜਾ ਮਨ ਨਹੀਂ ਟਿਕਦਾ ਲੋਭ, ਲੋਭੀ ਜੀਅੜਾ ਥਿਰ ਨਾ ਰਹਿਤ। ਚਾਰੇ ਕੁੰਡਾ ਭਾਲੇ, ਚਾਰੇ ਕੁੰਡਾ
ਭਾਲੇ, ਚਾਰੇ ਕੁੰਡਾ ਭਾਲੇ, ਚਾਰੇ ਕੁੰਡਾ ਭਾਲੇ।
ਆਹਾ ਲੋਭੀ ਜੀਅੜਾ ਥਿਰ ਨਾ ਰਹਿਤ ਹੈ,
ਲੋਭੀ ਜੀਅੜਾ ਥਿਰ ਨਾ ਰਹਿਤ ਹੈ।
ਬੋਲੋ ਲੋਭੀ। ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ। ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾ ਭਾਲੇ, ਚਾਰੇ ਕੁੰਡਾ ਭਾਲੇ। ਵਾਹਿਗੁਰੂ ਵਾਹਿਗੁਰੂ।
ਅਗਲੀ ਗੱਲ ਨਾ ਜਾਣੀਆਂ, ਅਗਲੀ ਗੱਲ ਨਾ ਜਾਣੀਆਂ।
ਵਾਹਿਗੁਰੂ।
ਲੋਭੀ ਕਾ ਵਿਸਾਉ ਨਾ ਕੀਜੇ, ਲੋਭੀ ਕਾ ਵਿਸਾਉ ਨਾ ਕੀਜੇ, ਜੇ ਕਾ ਪਾਰ ਵਸਾਏ। ਲੋਭੀ ਕਾ ਵਿਸਾਉ ਨਾ ਕੀਜੇ। ਲੋਭੀ ਜੀਅੜਾ ਥਿਰ ਨਾ ਰਹਿਤ ਹੈ।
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 ਚਾਰੇ ਕੁੰਡਾਂ ਭਾਲੇ, ਚਾਰੇ ਕੁੰਡਾਂ ਭਾਲੇ,
ਚਾਰੇ ਕੁੰਡਾਂ ਭਾਲੇ, ਚਾਰੇ ਕੁੰਡਾਂ ਭਾਲੇ।
ਲੋਭੀ ਜੀਅੜਾ ਥਿਰ ਨਾ ਰਹਿਤ ਹੈ।
ਲੋਭੀ ਜੀਅੜਾ ਥਿਰ ਨਾ ਰਹਿਤ ਹੈ।
ਲੋਭੀ ਜੀਅੜਾ ਥਿਰ ਨਾ ਰਹਿਤ ਹੈ।
ਲੋਭੀ ਜੀਅੜਾ ਥਿਰ ਨਾ ਰਹਿਤ ਹੈ।